ਹਾਂਜੀ ਸਰ, ਜਿਹੜਾ ਨਵਾਂ ਸਾਲ ਆ, ਨਵੇਂ ਸਾਲ ਦਾ ਨਵੇਂ ਨਿਯੁਕਤ ਤੁਸੀਂ ਕੌਂਸਲਰ ਬਣੇ ਜੇ ਵਾਰਡ ਨੰਬਰ 47 ਤੋਂ, ਕੀ ਮੈਸੇਜ ਦੇਣਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ 47 ਤੋਂ ਬੀਬੀ ਕਿਰਨਜੀਤ ਕੌਰ ਬੱਬਰ ਨੂੰ, ਮੇਰੀ ਵਾਈਫ ਨੂੰ ਕੌਂਸਲਰ ਬਣਾਇਆ ਹੈ ਤੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਨਵੇਂ ਸਾਲ ਦੀ ਲੱਖ ਲੱਖ ਵਧਾਈਆਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੈਂ ਕਰਨਾ ਚਾਹੁੰਦਾ ਵਾਂ। ਤੇ ਮੈਂ ਇਹ ਜ਼ਰੂਰ ਸਾਰਿਆਂ ਨੂੰ ਕਹਿਣਾ ਚਾਹੁੰਦਾ ਹਾਂ, ਜਿਹੜਾ ਤੁਸੀਂ ਅੱਜ ਵੋਟਾਂ ਪਾ ਕੇ ਸਾਨੂੰ ਜਿਤਾਇਆ ਹੈ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਇਹ ਜ਼ਰੂਰ ਨਾਲ ਕਹਿਣਾ ਚਾਹੁੰਦਾ ਹਾਂ ਕਿ ਕੋਈ ਵੀ ਕੰਮ ਕਿਸੇ ਦਾ ਰੁਕੂਗਾ ਨਹੀਂ। ਹਰ ਇੱਕ ਬੰਦੇ ਨੂੰ ਟੈਲੀਫੋਨ ਨੰਬਰ ਮੇਰਾ ਵੀਰਾਂ ਕੋਲ ਹੈਗਾ ਹੈ ਤੇ ਆਪਾਂ ਇੱਕ ਲੈਂਡਲਾਈਨ ਨੰਬਰ ਵੀ ਤੁਹਾਨੂੰ ਦੇ ਰਹੇ ਹਾਂ। ਉਹ ਲੈਂਡਲਾਈਨ ਨੰਬਰ ਜਿਹੜਾ ਕੱਲ੍ਹ ਜਾਂ ਪਰਸੋਂ, ਕੱਲ੍ਹ ਤੱਕ ਇਸ਼ਤਿਹਾਰ ਜਾਂ ਪਰਸੋਂ ਲੱਗ ਜਾਣਗੇ। ਤੇ ਦਫ਼ਤਰ ਦਾ ਲੈਂਡਲਾਈਨ ਦਫ਼ਤਰ ਦਾ ਨੰਬਰ ਆ, ਕਿਸੇ ਦਾ ਸੀਵਰ ਜਾਂ ਚੈਂਬਰ ਕੋਈ ਵੀ ਕੋਈ ਪ੍ਰੋਬਲਮ ਹੋਵੇ, ਤੁਸੀਂ ਉਹਨੂੰ ਫੋਨ ਕਰੋ, ਉੱਥੇ ਤੁਸੀਂ ਕੰਪਲੇਂਟ ਲਿਖਾਓ ਤੇ ਤੁਰੰਤ ਤੁਹਾਡਾ ਕੰਮ ਹੋਏਗਾ।
ਜਿਸ ਤਰ੍ਹਾਂ ਤੁਹਾਡੇ ਪਿਤਾ ਜੀ ਆ ਸਵਰਗਵਾਸੀ ਸਰਦਾਰ ਗੁਰਮੁਖ ਸਿੰਘ ਜੀ ਬੱਬਰ, ਉਹ ਸਮਾਜ ਸੇਵੀ ਦੇ ਤੌਰ ਤੇ ਵਿਚਰਦੇ ਸੀ ਤੇ ਅੱਜ ਜਿਹੜੀ ਆ ਉਹ ਜ਼ਿੰਮੇਵਾਰੀ ਜਿਹੜੀ ਅੱਜ ਤੁਹਾਨੂੰ ਮਿਲੀ ਤੁਹਾਡੇ ਪਰਿਵਾਰ 'ਚ, ਕਿੱਦਾਂ ਲੱਗ ਰਿਹਾ ਇਹਦੇ ਬਾਰੇ?
ਦੇਖੋ ਜੀ, ਇਹ ਮੇਰੇ ਫਾਦਰ ਸਾਹਿਬ ਇਹ ਕੰਮ ਕਰਦੇ ਸੀ ਤੇ ਉਹਨਾਂ ਨੇ ਜਿਹੜੀ ਮੈਨੂੰ ਜ਼ਿੰਮੇਵਾਰੀ ਦੇ ਗਏ ਆ, ਵਾਕਈ ਹੀ ਉਹਨਾਂ ਦਾ ਬਹੁਤ ਜ਼ਿਆਦਾ ਹੱਥ ਆ ਮੈਨੂੰ ਅੱਗੇ ਕੌਂਸਲਰ ਬਣਾਉਣ 'ਚ। ਤੇ ਉਹਨਾਂ ਦੇ ਮੂੰਹ ਦੇ ਕਰਕੇ ਵੀ, ਉਹਨਾਂ ਦੇ ਲਿਹਾਜ਼ਾ ਕਰਕੇ ਵੀ ਲੋਕਾਂ ਨੇ ਮੇਰਾ ਬੜਾ ਸਾਥ ਦਿੱਤਾ ਤੇ ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਮੈਂ ਹੋਲਡਰ ਡਿਪੂ ਵਾਲਿਆਂ ਨੂੰ, ਵੀਰਾਂ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਕਿ ਮੇਰੇ ਵੀਰ, ਤੁਹਾਡੀ ਜਿਹੜੀ ਸਰਕਾਰ ਨੇ ਮੰਗ ਮੰਨ ਲਈ, ਤੁਹਾਡੀ ਜਿਹੜੀ ਕਮਿਸ਼ਨ ਸੀ ਵਧਾ ਦਿੱਤੀ ਗਈ ਆ, ਕਿਰਪਾ ਕਰਕੇ ਕਿਸੇ ਨੂੰ ਵਾਰਡ ਨੰਬਰ 47 'ਚ ਕਿਸੇ ਨੂੰ ਕਣਕ ਘੱਟ ਨਾ ਦਿਓ। ਇੱਕ ਜਿਹੜੀ ਤੁਸੀਂ 50 ਗ੍ਰਾਮ ਵੀ ਕਣਕ ਨਹੀਂ ਕਿਸੇ ਨੂੰ ਘੱਟ ਦੇਣੀ, 15 ਕਿਲੋ ਕਣਕ ਆ, 15 ਕਿਲੋ ਕਣਕ ਦੇਣੀ ਆ। ਦੂਜੀ ਗੱਲ, ਤੁਸੀਂ ਉਹਨਾਂ ਨੂੰ ਚੱਕਰ ਨਹੀਂ ਮਰਾਉਣੇ, ਨਾ ਤੁਸੀਂ ਉਹਨਾਂ ਨੂੰ ਖਰਾਬ ਕਰਨਾ ਹੈ। ਜਿਹੜਾ ਮੇਰਾ ਵੀਰ ਖਰਾਬ ਕਰੂਗਾ ਤੇ ਤੁਹਾਨੂੰ ਵੀ ਪਤਾ ਹੈ, ਆਪਾਂ ਕਿਸੇ ਆਪਣੀ ਪਬਲਿਕ ਨੂੰ ਖਰਾਬ ਨਹੀਂ ਹੋਣ ਦੇਣਾ। ਆਪਾਂ ਨੂੰ ਸਾਡੀ ਆਪਣੀ ਤੁਸੀਂ ਜ਼ਿੰਮੇਵਾਰੀ ਸਮਝ ਕੇ ਹਰ ਇੱਕ ਬੰਦੇ ਨੂੰ ਟਾਈਮ ਤੇ ਟਾਈਮ ਕਣਕ ਦਿਓ, ਕਿਸੇ ਨੂੰ ਖਿਲਾਰੋ ਨਾ, ਕਿਸੇ ਨੂੰ ਖਰਾਬ ਨਾ ਕਰੋ। ਇਹ ਸਭ ਤੋਂ ਵਧੀਆ ਜਿਹੜਾ ਤੁਹਾਨੂੰ ਮੈਸੇਜ ਦੇ ਰਿਹਾ ਹੈ। ਮੈਨੂੰ ਪਤਾ ਮੇਰੇ ਵੀਰ, ਤੁਸੀਂ ਮੇਰੀ ਗੱਲ ਨੂੰ ਮੰਨੋਗੇ ਤੇ ਗੱਲ ਮੰਨ ਕੇ ਪੂਰੀ ਕਣਕ ਦਿਓਗੇ। ਕਣਕ ਕਿਸੇ ਨੂੰ ਤੁਸੀਂ ਘੱਟ ਨਹੀਂ ਦੇਣੀ।